ਅਗਲੀ ਖਬਰ ਵੱਲ ਚਲੀਏ। ਫੈਡਰਲ ਰਿਜ਼ਰਵ ਬੋਰਡ ਦੇ ਚੇਅਰਮੈਨ ਜੈਰੋਮੀ Powell ਜੋ ਆ, ਉਹਨਾਂ ਨੇ ਇਹ ਕਿਹਾ ਵੀ ਅਸੀਂ ਹੁਣ ਵੇਟ ਨਹੀਂ ਕਰਾਂਗੇ ਇਨਫਲੇਸ਼ਨ ਨੂੰ 2% ਤੱਕ ਪਹੁੰਚਣ ਦੇ ਲਈ। ਸੋ ਹੋ ਸਕਦਾ ਹੈ ਵੀ ਉਸ ਤੋਂ ਪਹਿਲਾਂ ਜਿਹੜਾ ਆ Interest Rate ਘੱਟ ਕਰ ਦਈਏ। ਕਹਿੰਦੇ ਵੀ ਚੇਅਰਮੈਨ ਸਾਹਿਬ ਇਹ ਕਹਿ ਰਹੇ ਆ ਵੀ ਆਪਾਂ ਦੇਖ ਰਹੇ ਆ ਗੁੱਡ ਇਨਫਲੇਸ਼ਨ ਡਾਟਾ ਆ ਰਿਹਾ ਹੈਗਾ। ਪਹਿਲਾਂ ਤੋਂ ਹੀ ਇਹਨਾਂ ਨੇ ਜਿਹੜਾ ਪਿਛਲੇ ਸਾਲ ਤੋਂ ਹੀ ਇਹ ਕਿਹਾ ਸੀ ਵੀ ਜਦੋਂ ਤੱਕ 2% ਤੱਕ ਇਨਫਲੇਸ਼ਨ ਨਹੀਂ ਆਉਂਦੀ, Interest Rate ਦੇ ਵਿੱਚ ਘੱਟ ਨਹੀਂ ਹੋਊਗਾ। ਹੁਣ ਆਲਰੇਡੀ ਲੋਕ ਕਾਫੀ ਫੀਲ ਕਰ ਰਹੇ ਹੈਗੇ ਆ, ਪਰ ਇਨਫਲੇਸ਼ਨ ਕਹਿੰਦੇ ਤਾਂ ਹੈ ਘਟ ਰਹੀ ਹੈਗੀ ਆ, ਪਰ ਮਹਿੰਗਾਈ ਜਿਸ ਹਿਸਾਬ ਨਾਲ ਜ਼ਿਆਦੇ ਆ ਤੇ ਹੁਣ ਖਰੀਦੋ ਫਰੋਖਤ ਵੀ ਕਾਫੀ ਘਟੀ ਹੋਈ ਹੈਗੀ ਆ, ਤੇ ਉਸ ਨੂੰ ਬੂਸਟ ਕਰਨ ਦੇ ਲਈ ਹੋ ਸਕਦਾ ਆ ਜਿਹੜੇ ਫੈਡਰਲ ਰਿਜ਼ਰਵ ਬੋਰਡ ਆ ਉਹ ਜਲਦੀ ਹੀ ਜਿਹੜਾ Interest Rate ਘੱਟ ਕਰ ਦੇਣ। ਇਸ ਟਾਈਮ ਦੇ ਉੱਤੇ ਜਿਹੜਾ 30 ਈਅਰ ਫਿਕਸ ਰੇਟ ਆ ਉਹ 7% ਦੇ ਲਾਗੇ ਛਾਗੇ ਜਿਹੜਾ ਘੁੰਮ ਰਿਹਾ ਹੈਗਾ। ਪਰ ਬਹੁਤ ਸਾਰੇ ਜਿਹੜੇ ਇਨਵੈਸਟਰਸ ਆ ਉਹ ਇਹ ਸੋਚ ਰਹੇ ਆ ਵੀ ਸਤੰਬਰ ਜਾਂ ਨਵੰਬਰ ਮਹੀਨੇ ਦੇ ਵਿੱਚ ਦੋ ਕੱਟ ਫੈਡਰਲ ਰਿਜ਼ਰਵ ਬੋਰਡ ਕਰ ਸਕਦਾ ਹੈ।
ਯਾ ਸੋ ਉਹਨਾਂ ਨੇ ਆਪਣੀ ਇਹ ਗੱਲਬਾਤ ਦੇ ਵਿੱਚ CNBC ਦੇ ਨਾਲ ਜਿਹੜੀ ਇਹ ਗੱਲਬਾਤ ਦੇ ਵਿੱਚ ਕਿਹਾ ਸੀਗਾ ਵੀ ਕਹਿੰਦੇ ਅਸੀਂ ਓਵਰ ਐਸਟੀਮੇਟ ਕਰ ਲਿਆ ਵੀ ਇਕਨੋਮੀ ਕਿੱਦਾਂ ਜਿਹੜੀ ਬਹੁਤ ਜਲਦੀ ਨਾਰਮਲ ਦੇ ਵੱਲ ਨੂੰ ਆ ਜਾਊਗੀ। ਸੋ ਹੁਣ ਇਸ਼ਾਰਾ ਹੋ ਗਿਆ ਹਰਜੋਤ ਸਿੰਘ ਜੀ, ਜਲਦ ਹੀ, ਬਹੁਤ ਹੀ ਜਲਦ ਲੱਗ ਰਿਹਾ ਵੀ Interest Rate ਕੱਟਸ ਜਿਹੜੇ ਉਹ ਆ ਰਹੇ ਆ। ਕੱਲ ਵੀ ਜਿੱਦਾਂ ਤੁਸੀਂ ਦੇਖੋ ਵੀ ਉਸ ਟਾਈਮ ਦੇ ਉੱਤੇ ਇਹਨਾਂ ਦੇ ਬਿਆਨ ਆਇਆ, ਜਿੱਦਾਂ ਕੱਲ RNC ਦੇ ਵਿੱਚ ਸਭ ਤੋਂ ਜ਼ਿਆਦਾ ਇਕਨੋਮੀ ਨੂੰ ਲੈ ਕੇ ਜਿਹੜੀ ਉਹ ਚਰਚਾਵਾਂ ਜਿਹੜੀਆਂ ਉਹ ਹੋਈਆਂ ਨੇ, ਤੇ ਉਸ ਤੋਂ ਬਾਅਦ ਦੇ ਵਿੱਚ ਇਹਨਾਂ ਦਾ ਇਹ ਬਿਆਨ ਉਸੇ ਵੇਲੇ ਨਾਲ ਦੇ ਨਾਲ ਅਗਲੇ ਦਿਨ ਹੀ ਸਵੇਰ ਨੂੰ ਸਾਰੇ ਪਾਸੇ ਜਿਹੜਾ ਉਹ ਘੁੰਮ ਰਿਹਾ ਆ। ਪਿਛਲੇ ਦਿਨਾਂ ਦੇ ਵਿੱਚ ਫੈਡ ਦੇ ਜਿਹੜੇ ਬਹੁਤ ਸਾਰੇ ਚੇਅਰਪਰਸਨਸ ਨੇ ਵੱਖ-ਵੱਖ ਥਾਵਾਂ ਦੇ ਉੱਤੇ, ਗਵਰਨਰਸ ਹੁੰਦੇ ਆ ਉਹਨਾਂ ਦੇ ਵੱਖ-ਵੱਖ ਸੂਬਿਆਂ ਦੇ ਵਿੱਚ, ਵੱਖ-ਵੱਖ ਫੈਡ ਦੀਆਂ ਜਿਹੜੀਆਂ ਬ੍ਰਾਂਚਾਂ ਦੇ, ਉਹ ਇਹ ਕਹਿੰਦੇ ਰਹੇ ਵੀ ਅਸੀਂ ਅਜੇ ਪਹਿਲਾਂ ਡਾਟਾ ਦੇਖਾਂਗੇ ਕਈ ਚਿਰ ਤੱਕ, ਫਿਰ ਉਸ ਤੋਂ ਬਾਅਦ ਚ Interest Rate ਕੱਟਸ ਵੱਲ ਨੂੰ ਜਿਹੜਾ ਉਹ ਵਧਾਂਗੇ। ਬਹੁਤ ਹੀ ਜਲਦ ਇਹਨਾਂ ਨੇ ਫਿਰ ਦੁਬਾਰਾ ਮੋੜ ਕੱਟਿਆ ਆ ਉਸ ਚੀਜ਼ ਤੋਂ, ਤੇ ਹੁਣ ਜਿਹੜੇ ਅੱਜ ਜੈਰੋਮ Powell ਜਿਹੜੇ ਮੇਨ ਨੇ, ਉਹਨਾਂ ਨੇ ਇਹ ਕਹਿ ਦਿੱਤਾ ਵੀ ਅਸੀਂ 2% ਤੱਕ ਇਨਫਲੇਸ਼ਨ ਆਉਣ ਦਾ ਇੰਤਜ਼ਾਰ ਨਹੀਂ ਕਰਾਂਗੇ ਰੇਟ ਕੱਟਸ ਕਰਨ ਤੋਂ ਪਹਿਲਾਂ। ਸੋ ਆਉਂਦੀ ਜਿਹੜੀ ਕਹਿ ਸਕਦੇ ਆ ਵੀ ਜਦੋਂ ਵੀ ਇਹਨਾਂ ਦੀ ਮੀਟਿੰਗ ਆਉਣੀ ਆ ਹੁਣ ਜੁਲਾਈ ਦੇ ਵਿੱਚ ਜਾਂ ਉਸ ਤੋਂ ਬਾਅਦ ਦੇ ਵਿੱਚ ਅਗਸਤ ਦੇ ਵਿੱਚ, ਉਹਦੇ ਵਿੱਚ ਲੱਗਦਾ ਵੀ ਆਪਾਂ ਨੂੰ ਪਹਿਲਾ ਕੁਆਟਰ ਪਰਸੈਂਟ ਤੱਕ ਮੈਕਸਿਮਮ ਜਿਹੜਾ ਆ ਉਹ ਆਪਾਂ ਨੂੰ Interest Rate ਕੱਟਸ ਜਿਹੜੇ ਉਹ ਨਜ਼ਰ ਆ ਸਕਦੇ ਆ। ਤੇ ਇਲੈਕਸ਼ਨਾਂ ਨੂੰ ਵੀ ਹੁਣ ਵਕਤ ਜਿਹੜਾ ਬਹੁਤ ਥੋੜਾ ਰਹਿ ਗਿਆ। ਬੈਕ ਟੂ ਬੈਕ ਆਪਾਂ ਦੇਖਾਂਗੇ, ਮੈਂ ਇਹ ਅੰਦਾਜ਼ਾ ਅਸੀਂ ਕਿਆਸ ਰਾਈ ਮੈਂ ਲਾ ਰਿਹਾ ਵੀ ਬੈਕ ਟੂ ਬੈਕ ਦੋ Interest Rate ਕੱਟਸ ਜਿਹੜੇ ਉਹ ਆਪਾਂ ਨੂੰ ਦੇਖਣ ਨੂੰ ਮਿਲਣਗੇ, ਜਿਸ ਦੇ ਵਿੱਚ ਅੱਧੇ ਪਰਸੈਂਟ ਤੋਂ ਪੌਣੇ ਪਰਸੈਂਟ ਤੱਕ Interest Rate ਕੱਟਸ ਆ ਸਕਦੇ ਨੇ।